ਯੁੱਧ ਨਸ਼ਾ ਵਿਰੁੱਧ ਛੇੜੀ ਗਈ ਮੁਹਿੰਮ ਤਹਿਤ ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਸ਼ਿਵਪੁਰੀ ਸਥਿਤ ਸਰੋਜ ਮੈਡੀਕਲ ਸਟੋਰ ਤੋਂ ਛਾਪਾ ਮਾਰਿਆ ਤਾਂ ਇਹ ਛਾਪੇਮਾਰੀ ਦੌਰਾਨ ਮੈਡੀਕਲ ਸਟੋਰ ਚਲਾਉਣ ਵਾਲੇ ਸੋਨੂ ਦੇ ਘਰੋਂ 1330 ਨਸ਼ੀਲੀਆਂ ਗੋਲੀਆਂ ਨਸ਼ੀਲੇ ਕੈਪਸੂਲ ਅਤੇ 1 ਲੱਖ ਰੁਪਏ ਡਰਗ ਮਨੀ ਬਰਾਮਦ ਹੋਈ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸ ਐਚ ਓ ਸਿਟੀ 우ਸ਼ਾ ਰਾਣੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਵਾਰ-ਵਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸ਼ੇਪਪੂਰੀ ਚ ਸਰੋਜ ਮੈਡੀਕਲ ਸਟੋਰ ਤੇ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਚੱਲ ਰਿਹਾ ਹੈ ਜਿਸ ਦੇ ਤਹਿਤ ਹੀ ਇਹ ਕਾਰਵਾਈ ਕਰਦਿਆਂ ਮੈਡੀਕਲ ਸਟੋਰ ਚਲਾਉਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਤੇ ਉਸ ਦੇ ਕੋਲੋਂ ਨਸ਼ੀਲੀਆਂ ਗੋਲੀਆਂ ਤੇ ਡਰੱਗ ਬਣੀ ਬਰਾਮਦ ਹੋਈ ਐਸ ਐਚ ਓ ਸ਼ਹਿਰਾਨੀ ਨੇ ਇਹ ਵੀ ਦੱਸਿਆ ਹੈ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੋਰ ਵੀ ਡੂੰਘਾਈ ਨਾਲ ਪੁਸ਼ਕਿਸ਼ ਕੀਤੀ ਜਾਵੇਗੀ ਪੁਲਿਸ ਨੇ ਦੋਸ਼ੀਆਂ ਖਿਲਾਫ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੰਜਾਬ ਸਰਕਾਰ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵੀ ਜਦਵ ਜੀ ਵੱਲੋਂ ਸਾਨੂੰ ਜਿਹੜੀਆਂ ਨਸ਼ਾ ਤਸਕਰਾਾਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਹਾਸਲ ਹੋਏ ਨੇ ਇਸੇ ਤਹਿਤ ਜਿਹੜੀ ਪੰਜਾਬ ਸਰਕਾਰ ਵੱਲੋਂ ਜਿੱਦ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਸੋਨੋ ਜਿਹੜਾ ਰੋਜ ਮੈਡੀਕਲ ਸਟੋਰ ਹੈ ਸ਼ਿਪੂਰੀ ਦੇ ਵਿੱਚ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਐਂਡ ਉਹ ਆਪਣੇ ਮੈਡੀਕਲ ਸਟੋਰ ਤੇ ਨਸ਼ੀਆਂ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੇਚਦਾ ਹੈ ਇਸ ਦੇ ਸਾਇਦ ਸਾਨੂੰ ਜਿਹੜੀ ਇੱਕ ਹੋਰ ਇਨਫੋਰਮੇਸ਼ਨ ਰੀਸੀਵ ਹੋਈ ਕਿ ਉਸਨੇ ਆਪ ਦੇ ਘਰ ਦੇ ਵਿੱਚ ਜੋ ਓਂਕਾਰ ਨਗਰ ਦੇ ਵਿੱਚ ਸਥਿਤ ਹੈ ਉੱਥੇ ਉਹਨੇ ਭਾਰੀ ਮਾਤਰਾ ਦੇ ਵਿੱਚ ਗੋਲੀਆਂ ਤੇ ਕੈਪਸੂਲ ਉੱਥੇ ਰੱਖੇ ਹੋਏ ਨੇ ਇਸ ਇਨਫੋਰਮੇਸ਼ਨ ਦੇ ਬਹਿਸ ਤਹਿਤ ਅਸੀਂ ਪਰਚਾ ਦਰਜ ਕਰਕੇ ਅਸੀਂ ਉਸ ਅਧਿਕਾਰ ਦੇ ਰਿਪੋਰਟ ਕੀਤੀ ਜਿਸ ਦੇ ਵਿੱਚੋਂ ਸਾਨੂੰ 1330 ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਅਤੇ 1,03000 ਰੁਪਏ ਦੀ ਜਿਹੜੀ ਡਰੱਗ ਮਣੀ ਬਰਾਮਦ ਹੋਈ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਸਿਟੀ ਫਗਵਾੜਾ ਵਿੱਚ 163 ਨੰਬਰ ਮੁਕੱਦਮਾ ਐਫਆ ਨੰਬਰ ਅੰਡਰ ਸੈਕਸ਼ਨ 2785 ਐਨਡੀਪੀਐਸ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇਸ ਨੂੰ ਗ੍ਰਿਫਤਾਰ ਕਰਕੇ ਇਹਨੂੰ ਜੁਡੀਸ਼ੀਅਲ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਹੈ ਐਂਡ ਇਸ ਦਾ 3 ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਹੈ ਇਸ ਦੀ ਪ੍ਰਾਪਰਟੀ ਬਾਰੇ ਤੇ ਇਸ ਦੇ ਹੋਰ ਜਿਹੜੀ ਰਿਕਵਰੀ ਬਾਰੇ ਹੋਰ ਇਹਨਾਂ ਸਮਾਨ ਕਿੱਥੇ ਲੁਕਾਛਪਾ ਕੇ ਰੱਖਿਆ ਹੈ ਜਾਂ ਕੋਈ ਹੋਰ ਕਿਸ ਦੇ ਨਾਲ ਇਹ ਕਾਰੋਬਾਰ ਦਾ ਕੰਮ ਕਰਦਾ ਸੀ ਉਸ ਬਾਰੇ ਜਿਹੜੀ ਆ ਅਸੀਂ ਇਨਟੈਰੋਗੇਸ਼ਨ ਦੌਰਾਨ ਸਾਰੀ ਜਿਹੜੀ ਜਾਣਕਾਰੀ ਹਾਸਲ ਕਰਾ ਮੈਂ ਮੈਨੂੰ ਦੱਸਿਆ ਉਹ ਕਿਹੜੀ ਜਗ੍ਹਾ ਤੋਂ ਇਹ ਗੋਲੀਆਂ ਲੈ ਕੇ ਆਉਂਦੇ ਸਾਹਮਣੇ ਆ ਕੁਝ ਜੀ ਬਿਲਕੁਲ ਨੇ ਦੱਸਿਆ ਕਿ ਜਲੰਧਰ ਨਾਮ ਦਾ ਜਲੰਧਰ ਦੇ ਵਿੱਚ ਇੱਕ ਇੱਕ ਹੈ ਜਿਹਦੇ ਬਾਰੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ ਉਸ ਤੋਂ ਇਹ ਆਪਣਾ ਜਿਹੜਾ ਸਮਾਨ ਲੈ ਕੇ ਆਉਣਾ ਸੀ ਉਸ ਦੇ ਬਾਰੇ ਜਦੋਂ ਉਸ ਨੂੰ ਗ੍ਰਫਤਾਰ ਕਰਾਂਗੇ ਉਸ ਤੋਂ ਅਸੀਂ ਜਿਹੜੀ ਹੈ ਕਾਫੀ ਭਾਰੀ ਮਾਤਰਾ ਚ ਰਿਕਵਰੀ ਹੋਣ ਦੇ ਚਾਂਸਸ ਨੇ ਮੈਮ ਕਿਹੜੀ ਕਿਹੜੀ ਜਗ੍ਹਾ ਇਹ ਸਪਲਾਈ ਕਰਦਾ ਸੀ ਅ ਫਿਲਹਾਲ ਸਾਡੇ ਕੋਲ ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਇਹ ਜਿਹੜੇ ਆਪਣੇ ਮੈਡੀਕਲ ਸਟੋਰ ਤੇ ਹੀ ਜਿਹੜਾ ਉਹ ਕਾਕਾ ਨੂੰ ਵੇਚਦਾ ਸੀ ਖੁਰਾਕ ਦੇ ਰੂਪ ਦੇ ਵਿੱਚ ਦਿੰਦਾ ਸੀ ਇਸ ਦੇ ਜਿਹੜੇ ਮੈਡੀਕਲ ਸਟੋਰ ਦੀ ਜਿਹੜੀ ਹੈ ਜਾਂਚ ਹੋਣੀ ਬਾਕੀ ਹੈ ਉਹ ਡਰੱਗ ਇੰਸਪੈਕਟਰ ਨੂੰ ਉਸ ਨੂੰ ਉਸ ਨੂੰ ਕਾਲ ਕਰਕੇ ਉਹਨੂੰ ਬੁਲਾ ਕੇ ਇਹ ਮੈਡੀਕਲ ਸਟੋਰ ਦੀ ਵੀ ਚੈਕਿੰਗ ਕਰਵਾਵਾਂਗੇ ਇਸ ਤੋਂ ਇਲਾਵਾ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇਸ ਦੀ ਪ੍ਰਾਪਰਟੀ ਬਾਰੇ ਵੀ ਸੱਚਾ ਉਹ ਦੱਸਿਆ ਨੇ ਕਿੰਨੀ ਵੀਰਦੋਇ ਕੰਮ ਕਰਦਾ ਪਿਆ ਸੀਗਾ ਅ ਇਹ ਮੈਡੀਕਲ ਸਟੋਰ ਜਿਹੜਾ ਹੈ ਤਾਂ 2016 ਤੋਂ ਇਹ ਮੈਡੀਕਲ ਸਟੋਰ ਦੇ ਵਿੱਚ ਕੰਮ ਕਰਦਾ ਸੀਗਾ ਐਂਡ ਜਿਹੜੀ ਇਹਦੀ ਜਿਹੜੀਆਂ ਇਨਫੋਰਮੇਸ਼ਨ ਸਾਨੂੰ ਇਹਦੇ ਡਰੱਗਸ ਦੇ ਵੇਚਣ ਬਾਰੇ ਜਿਹੜੀ ਆ ਉਹ ਕਾਫੀ ਜ਼ਰਾ ਤੋਂ ਹਾਸਲ ਹੋ ਰਹੀ ਸੀ ਕਿਉਂਕਿ ਜਿਸ ਦੇ ਤਹਿਤ ਹੀ ਅਸੀਂ ਜਿਹੜੀ ਇਨਫੋਰਮੇਸ਼ਨ ਬੇਸ ਜਿਹੜੀ ਆ ਸਾਰਾ ਆਪਰੇਸ਼ਨ ਕਰਕੇ ਇਹਨੂੰ ਜਿਹੜਿਆ ਗ੍ਰਿਫਤਾਰ ਕਰਕੇ ਤੇ ਇਹਦੀ ਕਾਰਵਾਈ ਕੀਤੀ ਮੈਮ ਕਿਹੜੀ ਜਗ੍ਹਾ ਇਹ ਮੈਡੀਕਲ ਸੋਚਤਾਂਗੇ ਅਸੀਂ ਇਹ ਜੀ ਸ਼ਿਪੂਰੀ ਜਿਹੜਾ ਹੈਗਾ ਨਗਰ ਹੈ ਸ਼ਿਪੂਰੀ ਸ਼ਾਮਨਗਰ ਦੇ ਜਿਹੜਾ ਫਗਵਾੜਾ ਛਿੜੀ ਦੇ ਵਿੱਚ ਜਿਹੜਾ ਪਿਆ ਇਹ ਆਪਣੀ ਦੁਕਾਨੇ ਦਾ ਕਰਾਇ ਤੇ ਅਨੇ ਜਿਹੜੇ ਦੁਕਾਨ ਜਿਹੜੀ ਉਹ ਕਿਰਾਏ ਤੇ ਹਾਸਲ ਕਰਿਆ ਹੈ ਉਹਦੇ ਕੋਲ ਤੇ ਇਹ ਆਪਣੇ ਇਸਨੇ ਇੱਕ ਹੋਰ ਆਪਣੇ ਜਿਹੜੀ ਨਵੀਂ ਦੁਕਾਨ ਲਈ ਹੋਈ ਹੈ ਜਦੋਂ ਉਹਨੂੰ ਮਹੱਲਾ ਵਾਸੀਆਂ ਨੂੰ ਇਸ ਕਿੰਦੇ ਜਿਹੜੇ ਮੈਡੀਕਲ ਜਿਹੜੀਆਂ ਨਸ਼ੀਆਂ ਨਸ਼ੀਆਂ ਗੁਣੀਆਂ ਵੇਚਦਾ ਸੀ ਉਸ ਤੋਂ ਜਿਹੜੀ ਪ੍ਰੋਬਲਮ ਹੋਈ ਤਾਂ ਇਹਨੇ ਆਪਣੀ ਇੱਕ ਨਵੀਂ ਦੁਕਾਨ ਲੈ ਲਈ ਉੱਥੇ ਸ਼ਿਫਟ ਹੋਣ ਦੀ ਜਿਹੜੀ ਉਹ ਤਿਆਰੀ ਕਰ ਰਿਹਾ ਸੀ ਜਿਵੇਂ ਮਮ ਜਿਹੜੇ ਇਹਦੇ ਮਗਰ ਹੋਰ ਲੱਗਦਾ ਕੋਈ ਹੈਗੇ ਤੇ ਉਹਨਾਂ ਨੂੰ ਕਦੋਂ ਤੱਕ ਫੜਨ ਦੀ ਯਾਸ ਕੀਤੀ ਜਾ ਸਕਦੀ ਹੈ ਆ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਅਸੀਂ ਇਹਦੇ ਤੋਂ ਜਿਹੜੀ ਪੁਸ਼ਕਿਸ਼ ਕਰਕੇ ਜਿੰਨੀ ਵੀ ਤਫ਼ਤੀਸ਼ ਦੇ ਦੌਰਾਨ ਸਾਨੂੰ ਗੱਲ ਸਾਹਮਣੇ ਆਉਂਦੀ ਹੈ ਉਸ ਤੇ ਡੈਫੀਨੇਟਲੀ ਜਲਦ ਤੋਂ ਜਲਦ ਅਸੀਂ ਕਾਰਵਾਈ ਕਰਾਂਗੇ ਤੇ ਸਾਡੇ ਨਾਲ ਹੀ ਨਾਲ ਇੱਕ ਮੈਸੇਜ ਹੈ ਜਿਹੜੇ ਵੀ ਮੈਡੀਕਲ ਸਟੋਰ ਇੱਥੇ ਜਿਹੜੇ ਫਗਵਾੜਾ ਸਿਟੀ ਦੇ ਵਿੱਚ ਜਾਂਦੇ ਤੇ ਹੋਰ ਵੀ ਪੰਜਾਬ ਭਰ ਦੇ ਵਿੱਚ ਇਦਾਂ ਦਾ ਕੋਈ ਕੰਮ ਕਰਦੇ ਨੇ ਜਿਹੜੇ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਵੇਚਦੇ ਨੇ ਤਾਂ ਉਹਨਾਂ ਨੂੰ ਸਖਤ ਚੇਤਾਇਆਇਆ ਹੈ ਕਿ ਉਹ ਇਹ ਜਿਹੇ ਕੰਮ ਕਰਨਾ ਬੰਦ ਕਰ ਦੇਣ ਆਦਰਵਾਇਸ ਨਹੀਂ ਹੋ ਸਖਤ ਕਾਰਵਾਈ ਕੀਤੀ ਜਾਵੇਗੀ